ਜਿਹੜੀ ਮੇਰੀ ਅਸ਼ਲੀਲ ਵੀਡੀਓ ਬਣਾਈ ਸੀ, ਉਹ ਬਲਜਿੰਦਰ ਕੌਰ ਮੇਰੀ ਸੱਸ ਦੇ ਕਹਿਣ ਤੇ ਬਣਾਈ ਗਈ ਸੀ ਤੇ ਜਿਹੜਾ ਲੱਕੀ ਧਾਲੀਵਾਲ ਸੀ, ਉਹਦੇ ਕੋਲ ਭੇਜੀ ਗਈ ਸੀ, ਉਹਨੇ ਮੇਰੀ ਵੀਡੀਓ ਵਾਇਰਲ ਕੀਤੀ। ਤੁਸੀਂ ਪੜ੍ਹ ਵੀ ਸਕਦੇ ਆ, ਠੀਕ ਹੈ, ਉਹਦੇ ਵਿੱਚ ਲਿਖਿਆ ਹੋਇਆ ਪਿਆ ਜੀ, ਜਿਹੜੀ ਮੇਰੀ ਵੀਡੀਓ ਬਣਾਈ ਸੀ ਅਸ਼ਲੀਲ, ਉਹ ਮੇਰੀ ਸੱਸ ਦੇ ਕਹਿਣ ਤੇ ਬਣਾਈ ਗਈ ਸੀ, ਕਿਉਂਕਿ ਜਦ ਮੈਂ ਉਸ ਮੁੰਡੇ ਨੂੰ ਕਹਿ ਹੀ ਦਿੱਤਾ ਸੀ ਕਿ ਮੈਨੂੰ ਤਲਾਕ ਨਹੀਂ ਦੇਣਾ ਜਾਂ ਮੈਨੂੰ ਛੱਡ ਕੇ ਨਹੀਂ ਜਾਣਾ, ਉਸ ਦੇ ਜ਼ਰੀਏ ਇਸਨੇ ਵੀਡੀਓ ਵਾਇਰਲ ਕੀਤੀ ਤਾਂ ਕਿ ਮੈਂ ਉਸ ਦੇ ਮੁੰਡੇ ਨੂੰ ਛੱਡ ਸਕਾਂ ਤੇ ਉਹ ਮੈਨੂੰ ਬਦਨਾਮ ਕਰ ਸਕੇ।
ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖਿਆ ਸੀ ਇੱਕ ਲੜਕੀ, ਜਿਸ ਤਰ੍ਹਾਂ ਗੱਲ ਕਰ ਲਈਏ ਕਿ ਉਹਦੇ ਸਹੁਰਾ ਪਰਿਵਾਰ ਵੱਲੋਂ, ਉਹਦੇ ਹਸਬੰਡ ਵੱਲੋਂ, ਉਹਦੀ ਸੱਸ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਕੁੜੀ ਨੂੰ, ਚਾਹੇ ਚਿੱਟੇ ਦੀ ਗੱਲ ਕਰ ਲਈਏ, ਕਹਿੰਦੇ ਕਿ ਪੈਸਾ ਉਹਨਾਂ ਤੋਂ ਕੁੜੀ ਲੜਕੀ ਤੋਂ ਮੰਗਿਆ ਜਾ ਰਿਹਾ ਸੀ, ਲੜਕੀ ਦੇ ਇਲਜ਼ਾਮ ਸੀ ਅਤੇ ਚਿੱਟਾ ਵੇਚਣ ਤੇ ਮਜਬੂਰ ਕਰ ਰਹੇ ਸੀ। ਸੋ ਅਸੀਂ ਪਹਿਲਾਂ ਵੀ ਆਪਣੇ ਚੈਨਲ ਤੇ ਦਿਖਾਇਆ ਸੀ, ਪਰ ਕਹਿੰਦੇ ਨੇ ਕਿ ਉਸ ਮੁੰਡੇ ਨੂੰ ਕੁੰਬੜਾ ਸਾਹਿਬ ਦੇ ਜੇ ਆਪਾਂ ਗੱਲ ਕਰੀਏ, ਜਿਹੜਾ ਇੱਥੇ ਮੋਰਚਾ ਲੱਗਿਆ ਸੱਤ ਫੇਜ਼ ਦੇ, ਉਹਨਾਂ ਦੀ ਸਹਾਇਤਾ ਦੇ ਨਾਲ ਯਾਨੀ ਉਹਨਾਂ ਨੂੰ ਜੇਲ੍ਹ 'ਚ ਵੀ ਪਹੁੰਚਾ ਦਿੱਤਾ ਗਿਆ, ਪਰ ਹਜੇ ਵੀ ਜਿਹੜੀ ਉਹ ਲੜਕੀ ਹੈ ਸੰਤੁਸ਼ਟ ਨਹੀਂ ਹੈਗੀ, ਕਿਉਂਕਿ ਕਹਿੰਦੇ ਨੇ ਕਿ ਉਹਨਾਂ ਦੀ ਜਿਹੜੀ ਸੱਸ ਹੈ ਉਹਨਾਂ ਤੇ ਕਾਰਵਾਈ ਪੂਰੀ ਤਰ੍ਹਾਂ ਨਹੀਂ ਹੈਗੀ। ਔਰ ਇਹ ਵੀ ਉਹਨਾਂ ਦਾ ਕਹਿਣਾ ਹੈ ਕਿ ਲੜਕਾ ਵੀ ਕਹਿੰਦੇ ਪ੍ਰਸ਼ਾਸਨ ਨੇ ਉਧਰ ਆਦਰ ਕਰਤਾ ਜਾਂ ਬਾਹਰ ਭੇਜਤਾ ਕਿ ਮੈਨੂੰ ਗੁੰਮਰਾਹ ਕੀਤਾ ਜਾ ਰਿਹਾ। ਸੋ ਪੂਰੀ ਗੱਲਬਾਤ, ਪੂਰੀ ਜਾਣਕਾਰੀ ਲਵਾਂਗੇ ਲੜਕੀ ਤੋਂ ਹੀ। ਸੋ ਗੱਲਬਾਤ ਕਰਦੇ। ਮੈਮ, ਕੀ ਕਹਿਣਾ ਚਾਹੁੰਦੇ ਤੁਹਾਨੂੰ, ਜਿਸ ਤਰ੍ਹਾਂ ਪਹਿਲਾਂ ਵੀ ਦਿਖਾਇਆ ਸੀ ਕਿ ਲੜਕਾ ਯਾਨੀ ਜੇਲ੍ਹ 'ਚ ਭੇਜ ਦਿੱਤਾ ਗਿਆ, ਕੀ ਗੱਲ ਤੁਹਾਨੂੰ ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ ਹੈਗਾ?
ਸਰ, ਪ੍ਰਸ਼ਾਸਨ ਤੇ ਤਾਂ ਵਿਸ਼ਵਾਸ ਹੈਗਾ ਵਾ। ਚਲੋ ਉਹਨਾਂ ਨੇ ਮੇਰੀ ਬਣਦੀ ਜਿਹੜੀ ਕਾਰਵਾਈ ਸੀ ਉਹ ਕੀਤੀ ਆ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਹੀ ਸਰ, ਠੀਕ ਹੈ, ਕਿਉਂਕਿ ਜਦੋਂ ਵੀ ਉਹਨਾਂ ਨੇ ਮਤਲਬ ਮੈਨੂੰ ਕੋਰਟ ਵਿੱਚ ਇਹ ਦੱਸਿਆ ਗਿਆ ਸੀ ਕਿ ਉਹ ਰੋਪੜ ਜੇਲ੍ਹ 'ਚ ਆ, ਤਿੰਨ ਦਿਨਾਂ ਬਾਅਦ ਮੈਨੂੰ ਇਹ ਪਤਾ ਲੱਗਦਾ ਕਿ ਉਹ ਪਟਿਆਲੇ ਜੇਲ੍ਹ 'ਚ ਹੈਗਾ ਵਾ, ਠੀਕ ਹੈ। ਉਸ ਤੋਂ ਬਾਅਦ ਸਰ ਇੱਥੇ ਮਤਲਬ ਜਿਹੜੀ ਮੇਰੀ ਐਫ ਆਈ ਆਰ ਆ, ਉਹਦੇ ਵਿੱਚ ਇਹ ਲਿਖਿਆ ਗਿਆ ਵਾ ਕਿ ਜਿਹੜੀ ਮੇਰੀ ਅਸ਼ਲੀਲ ਵੀਡੀਓ ਬਣਾਈ ਸੀ, ਉਹ ਬਲਜਿੰਦਰ ਕੌਰ ਮੇਰੀ ਸੱਸ ਦੇ ਕਹਿਣ ਤੇ ਬਣਾਈ ਗਈ ਸੀ ਤੇ ਜਿਹੜਾ ਲੱਕੀ ਧਾਲੀਵਾਲ ਸੀ, ਉਹਦੇ ਕੋਲ ਭੇਜੀ ਗਈ ਸੀ, ਉਹਨੇ ਮੇਰੀ ਵੀਡੀਓ ਵਾਇਰਲ ਕੀਤੀ, ਜਿਹੜੀ ਕਿ ਅਨਨੋਨ ਨੰਬਰ ਤੋਂ ਮੈਨੂੰ ਆਈ ਆ, ਫੋਰਨ ਵਾਲੇ ਨੰਬਰ ਤੋਂ, ਠੀਕ ਹੈ। ਤੇ ਨਾ ਤੇ ਮੇਰੀ ਸੱਸ ਬਲਜਿੰਦਰ ਕੌਰ ਤੇ ਕਾਰਵਾਈ ਹੋਈ ਆ, ਨਾ ਲੱਕੀ ਧਾਲੀਵਾਲ ਤੇ ਹੋਈ ਆ। ਅੱਜ ਮੇਰੇ ਹਸਬੰਡ ਨੂੰ ਜੇਲ੍ਹ 'ਚ ਗਏ ਬਾਰਾਂ ਦਿਨ ਹੋ ਗਏ ਨੇ ਤੇ ਮੈਂ ਇਹ ਪੁਲਿਸ ਮਤਲਬ ਐਸਐਸਪੀ ਸਾਹਿਬ ਨੂੰ ਤੇ ਅਮਨਦੀਪ ਮੈਮ ਵੂਮਨ ਸੈੱਲ ਨੂੰ ਇਹ ਕਹਿਣਾ ਚਾਹੁੰਦੀ ਹਾਂ, ਪੁਲਿਸ ਵਾਲਿਆਂ ਨੂੰ, ਕਿ ਜਿਹੜੀ ਬਣਦੀ ਕਾਰਵਾਈ ਆ ਪਲੀਜ਼ ਉਹ ਮਤਲਬ ਦੋਸ਼ੀਆਂ ਤੇ ਲਗਾਈ ਜਾਵੇ, ਠੀਕ ਹੈ, ਤੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਯਾਨੀ ਕਹਿਣ ਦਾ ਮਤਲਬ ਤੁਹਾਡਾ ਇਹ ਹੈ ਕਿ ਜਿਹੜੇ ਯਾਨੀ ਤੁਸੀਂ ਸੱਸ ਦੀ ਗੱਲ ਕਰ ਰਹੇ ਹੋ, ਜਿਹੜਾ ਇੱਕ ਹੋਰ ਲੜਕੇ ਦੀ ਗੱਲ ਕਰ ਰਹੇ ਹੋ ਕਿ ਵੀਡੀਓ ਬਣਾਈ ਗਈ ਹੈ, ਕਿ ਉਹਨਾਂ ਨੂੰ ਹਜੇ ਤੱਕ ਸਜ਼ਾ ਨਹੀਂ ਦਿੱਤੀ ਗਈ, ਤੁਹਾਡੇ ਹਸਬੈਂਡ ਨੂੰ ਤਾਂ ਹੋ ਗਈ, ਪਰ ਉਹ ਜਿਹੜੇ ਅਸਲ ਮੁਲਜ਼ਮ ਹੈ ਉਹਨਾਂ ਨੂੰ ਨਹੀਂ ਦਿੱਤੀ ਗਈ।
ਨਹੀਂ ਜੀ ਨਹੀਂ ਸਰ, ਉਹਨਾਂ ਨੂੰ ਨਹੀਂ ਦਿੱਤੀ ਗਈ, ਕਿਉਂਕਿ ਬਲਜਿੰਦਰ ਕੌਰ ਮੇਰੀ ਸੱਸ ਕਹਿੰਦੀ ਕਿ ਮੈਂ ਉਹਦੇ ਨਾਲ ਘਰ ਵਸਾਉਣਾ, ਹਨਾ। ਸਰ, ਮੇਰਾ ਦਿਲ ਹੀ ਨਹੀਂ ਮਿਲਣਾ, ਹੁਣ ਮੈਂ ਘਰ ਕਿਸ ਬੇਸ ਤੇ ਵਸਾਉਂਗੀ, ਹਨਾ। ਦੂਜੀ ਗੱਲ, ਜਿਹੜੀ ਸਹਿਮਤੀ ਸੀ, ਉਹਦੇ ਸਹਿਮਤੀ ਨਾਲ ਹੀ ਮੈਂ ਉਹਨਾਂ ਦੇ ਸਹੁਰੇ ਪਰਿਵਾਰ 'ਚ ਗਈ, ਉਹਦੇ ਸਹਿਮਤੀ ਨਾਲ ਹੀ ਮੇਰੇ ਘਰ ਦੇ ਮਿਲੇ, ਉਹਦੇ ਸਹਿਮਤੀ ਨਾਲ ਹੀ ਮੈਂ ਉਹਦੇ ਮੁੰਡੇ ਨਾਲ ਰਹਿੰਦੀ ਸੀਗੀ, ਸਹਿਮਤੀ ਨਾਲ ਹੀ ਮੈਂ ਉਸ ਕੋਠੀ 'ਚ ਰਹਿੰਦੀ ਸੀ। ਤੇ ਮੈਨੂੰ ਅੱਜ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਬਿਨਾਂ ਸਹਿਮਤੀ ਤੋਂ ਮੈਂ ਉਹਦੇ ਨਾਲ ਵਿਆਹ ਮਤਲਬ ਜਾਂ ਕੁਝ ਵੀ ਲਾ ਲਓ, ਜਿਹੜਾ ਵੀ ਉਹ ਬੋਲ ਰਹੀ ਆ, ਮੈਂ ਕਿੱਦਾਂ ਉਸ ਗੱਲ ਤੇ ਉਹ ਚੀਜ਼ ਕਰ ਲਾਂ ਕਿ ਅੱਜ ਉਹ ਮੇਰੀ ਵੀਡੀਓ ਬਣਾਉਣ ਤੇ ਸ਼ਾਮਿਲ ਨਹੀਂ ਸੀ, ਕਿਉਂਕਿ ਜਦ ਮੈਂ ਉਸ ਮੁੰਡੇ ਨੂੰ ਕਹਿ ਹੀ ਦਿੱਤਾ ਸੀ ਕਿ ਮੈਂ ਉਹਨੂੰ ਤਲਾਕ ਨਹੀਂ ਦੇਣਾ ਜਾਂ ਮੈਂ ਉਹਨੂੰ ਛੱਡ ਕੇ ਨਹੀਂ ਜਾਣਾ, ਉਸ ਦੇ ਜ਼ਰੀਏ ਇਸਨੇ ਇਹ ਵੀਡੀਓ ਵਾਇਰਲ ਕੀਤੀ ਤਾਂ ਕਿ ਮੈਂ ਉਸ ਦੇ ਮੁੰਡੇ ਨੂੰ ਛੱਡ ਸਕਾਂ ਤੇ ਉਹ ਮੈਨੂੰ ਬਦਨਾਮ ਕਰ ਸਕੇ। ਹਾਂ, ਮੈਂ ਉਸ ਦੀ ਕੁੜੀ ਬਾਰੇ ਜ਼ਰੂਰ ਬੋਲਿਆ, ਉਹ ਵੀ ਇੱਕ ਮੇਰੀ ਚਲੋ ਇੱਕ ਕੁੜੀ ਸੀ ਜਾਂ ਜਿੱਦਾਂ ਵੀ ਗਈ ਆ, ਮੈਨੂੰ ਇਸ ਦੀ ਪੂਰਾ ਨਹੀਂ ਪਤਾ, ਪਰ ਜੋ ਪ੍ਰੂਫ ਸੀ, ਜੋ ਅਸਲ ਸੱਚ ਸੀ, ਮੈਂ ਪਬਲਿਕ ਨੂੰ ਉਹ ਦੱਸਿਆ, ਠੀਕ ਹੈ। ਪਰ ਉਹਨਾਂ ਨੇ ਮੇਰੇ ਨਾਲ ਜੋ ਨਜਾਇਜ਼ ਕੀਤੀ ਆ, ਮੈਂ ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਕਰਵਾਵਾਂਗੀ।
ਤੁਸੀਂ ਐਫ ਆਈ ਆਰ ਤਾਂ ਨਾਮ ਲਿਖਵਾਇਆ ਸੀ ਆਪਣੀ ਸੱਸ ਦਾ ਤੇ ਉਸ ਲੜਕੇ ਦਾ?
ਬਿਲਕੁਲ ਸਰ, ਤੁਸੀਂ ਦੇਖ ਸਕਦੇ ਹੋ, ਤੁਸੀਂ ਪੜ੍ਹ ਵੀ ਸਕਦੇ ਆ, ਠੀਕ ਹੈ। ਉਹਦੇ ਵਿੱਚ ਲਿਖਿਆ ਹੋਇਆ ਪਿਆ ਜੀ, ਜਿਹੜੀ ਮੇਰੀ ਵੀਡੀਓ ਬਣਾਈ ਸੀ ਅਸ਼ਲੀਲ, ਉਹ ਮੇਰੀ ਸੱਸ ਦੇ ਕਹਿਣ ਤੇ ਬਣਾਈ ਗਈ ਸੀ, ਬਲਜਿੰਦਰ ਕੌਰ ਦੇ, ਠੀਕ ਹੈ। ਤੇ ਜਿਹੜੀ ਵੀਡੀਓ ਭੇਜੀ ਗਈ ਆ ਮੈਨੂੰ, ਉਹ ਲੱਕੀ ਧਾਲੀਵਾਲ ਨੇ ਭੇਜੀ ਸੀ ਤੇ ਮੇਰੇ ਘਰ ਵਾਲੇ ਨੇ ਉਹਨੂੰ, ਮਤਲਬ ਕਿ ਲੱਕੀ ਧਾਲੀਵਾਲ ਨੇ ਮੇਰੇ ਘਰ ਵਾਲੇ ਨੂੰ ਨਸ਼ਾ ਕਰਾਇਆ ਸੀ ਤੇ ਉਹਨੇ ਨਸ਼ੇ ਦੀ ਹਾਲਤ 'ਚ ਹੀ ਵੀਡੀਓ ਸ਼ੇਅਰ ਕੀਤੀ ਹੈ। ਮੈਂ
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੀ ਸੱਸ ਨੇ ਹੀ ਕਿਹਾ ਸੀ ਕਿ ਉਹਦੀ ਵੀਡੀਓ ਬਣਾਈ? ਕਿਉਂਕਿ ਕੋਈ ਵੀ ਮਾਂ ਜਾਂ ਕੋਈ ਵੀ ਸੱਸ ਐਦਾਂ ਕਰ ਨਹੀਂ ਸਕਦੀ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ?
ਇਹ ਗੱਲ ਸਰ ਮੇਰੇ ਘਰ ਵਾਲੇ ਨੇ, ਕਮਲਪ੍ਰੀਤ ਸਿੰਘ ਨੇ ਕਹੀ ਸੀ, ਜੋ ਕਿ ਇੱਥੇ ਮੈਂ ਐਫ ਆਈ ਆਰ 'ਚ ਵੀ ਲਿਖਾਈ ਹੋਈ ਆ।
ਤੁਹਾਡੇ 'ਚ ਕੀ ਪ੍ਰੂਫ ਹੈ ਤੁਹਾਡੇ ਕੋਲ?
ਇਹ 'ਚ ਲਿਖਿਆ ਹੋਇਆ ਸਰ ਕਿ ਮੇਰੇ
ਇਹਦੇ 'ਚ ਤਾਂ ਤੁਸੀਂ ਲਿਖਾਇਆ ਹੋਣਾ ਨਾ, ਤੁਹਾਡੇ ਕੋਲ ਉੱਦਾਂ ਕੋਈ ਪ੍ਰੂਫ ਹੈ ਕਿ ਕਿ ਉਹਨਾਂ ਨੇ, ਯਾਨੀ ਇਹ ਸਬੂਤ ਹੈ ਕਿ ਤੁਹਾਡੀ ਸੱਸ ਨੇ ਕਿਹਾ ਜਾਂ ਮੂੰਹ ਜ਼ਬਾਨੀ ਸੁਣਿਆ ਹੋਵੇ?
ਹਾਂਜੀ ਸਰ, ਮੇਰੇ ਕੋਲ ਇਸ ਗੱਲ ਦਾ ਪ੍ਰੂਫ ਹੈਗਾ ਤੇ ਜੋ ਮੈਂ ਰਿਕਾਰਡਿੰਗ ਦਵਾਂਗੀ ਤੇ ਤੁਸੀਂ ਪਬਲਿਕ ਵਾਲੇ ਵੀ ਸਾਰੇ ਸੁਣ ਸਕਦੇ ਆ ਕਿ ਜਿਹਦੇ ਵਿੱਚ ਇਹ ਸਾਫ਼ ਸਪਸ਼ਟ ਲਫ਼ਜ਼ਾਂ 'ਚ ਬੋਲਿਆ ਜਾ ਰਿਹਾ ਕਿ ਪਹਿਲੇ ਤੂੰ ਉਸ ਕੁੜੀ ਨਾਲ ਵਿਆਹ ਕਰਾ ਲਿਆ, ਫਿਰ ਤੂੰ ਉਸ ਦੀ ਵੀਡੀਓ ਬਣਾ ਲਈ ਤੇ ਫਿਰ ਤੂੰ ਸਾਨੂੰ ਸ਼ੇਅਰ ਵੀ ਕਰਤੀ, ਜਿਸ ਵਿੱਚ ਕਿ ਮੈਂ ਬਲਜਿੰਦਰ ਕੌਰ, ਆਪਣੀ ਸੱਸ ਕਮਲਪ੍ਰੀਤ ਸਿੰਘ ਢਿੱਲੋਂ ਜੋ ਕਿ ਅੱਜ ਜੇਲ੍ਹ ਵਿੱਚ ਹੈਗਾ, ਤੇ ਲੱਕੀ ਧਾਲੀਵਾਲ, ਜਿਸ ਦੇ ਥਰੂ ਮੇਰੇ ਨਸ਼ੇ ਛੁਡਾਊ ਕੇਂਦਰ 'ਚ, ਮੇਰੀ ਆਲ ਮੀਡੀਆ 'ਚ, ਮਤਲਬ ਸੋਸ਼ਲ ਮੀਡੀਆ 'ਚ ਸਾਰੀ ਕਿਤੇ ਵੀਡੀਓ ਗਈ ਆ, ਇਹਨਾਂ ਤੇ ਪਰਚਾ ਕੀਤਾ ਜਾਵੇ, ਇਹਨਾਂ ਨੂੰ ਅਰੈਸਟ ਕੀਤਾ ਜਾਵੇ ਜਲਦ ਤੋਂ ਜਲਦ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਸਰ, ਮੈਂ ਇਹਨਾਂ ਤੇ ਕਾਰਵਾਈ ਕਰਾਉਣਾ ਚਾਹੁੰਦੀ ਹਾਂ ਕਿਉਂਕਿ ਪ੍ਰੋਪਰ ਤਰੀਕੇ ਨਾਲ ਮੇਰੀ ਕਾਰਵਾਈ ਨਹੀਂ ਹੋਈ, ਠੀਕ ਹੈ। ਕਮਲਪ੍ਰੀਤ ਸਿੰਘ ਢਿੱਲੋਂ ਨੂੰ ਬੇਸ਼ੱਕ ਇਹਨਾਂ ਨੇ ਅੰਦਰ ਕਰਤਾ, ਪਰ ਜਿਹੜੇ ਮੁਜਰਮ ਸੀ, ਕਿਉਂਕਿ ਕਮਲਪ੍ਰੀਤ ਸਿੰਘ ਢਿੱਲੋਂ ਨੇ ਅੱਗੇ ਉਹਨਾਂ ਤੇ ਗੱਲ ਪਾਤੀ ਕਿ ਮੇਰੇ ਕੋਲ ਨਾ ਤਾਂ ਮੇਰਾ ਫੋਨ ਆਇਆ, ਠੀਕ ਹੈ, ਤੇ ਨਾ ਮੈਂ ਇਹ ਵੀਡੀਓ ਵਾਇਰਲ ਕੀਤੀ ਹੈ, ਮੈਨੂੰ ਪਤਾ ਹੀ ਨਹੀਂ ਇਹ ਵੀਡੀਓ ਕਿੱਥੋਂ ਆਈ ਕਿੱਥੋਂ ਨਹੀਂ, ਠੀਕ ਹੈ। ਤੇ ਜਿਹੜੇ ਦੋਸ਼ੀਆਂ ਕੋਲ ਮੇਰੀ ਵੀਡੀਓ ਹੈਗੀ ਆ ਜਾਂ ਜਿਹੜੇ ਦੋਸ਼ੀਆਂ ਨੇ ਮੇਰੀ ਵੀਡੀਓ ਇਹੋ ਜਿਹੀ ਬਣਾਈ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਸੋ ਸੋ ਇਹ ਸੀ ਜੀ ਉਹ ਲੜਕੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਹਜੇ ਵੀ ਉਹਨਾਂ ਨੂੰ ਸੰਤੁਸ਼ਟੀ ਨਹੀਂ ਹੈ। ਕਹਿੰਦੇ ਨੇ ਕਿ ਮੇਰੀ ਸੱਸ ਅਤੇ ਇੱਕ ਹੋਰ ਲੜਕਾ ਹੈ ਕਿ ਜਿਹੜੇ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ, ਕਿਉਂਕਿ ਅਸਲ ਦੋਸ਼ੀ ਉਹ ਨੇ। ਹਾਲਾਂਕਿ ਬੇਸ਼ੱਕ ਤੋਂ ਉਹਨਾਂ ਨੇ ਆਪਣੇ ਘਰ ਵਾਲੇ ਨੂੰ ਸਜ਼ਾ ਦਵਾ ਦਿੱਤੀ ਹੋਵੇ ਜਾਂ ਜੇਲ੍ਹ 'ਚ ਪਹੁੰਚਾ ਦਿੱਤਾ ਹੋਵੇ, ਪਰ ਕਹਿੰਦੇ ਨੇ ਜਿਹੜੇ ਅਸਲ ਦੋਸ਼ੀ ਨੇ ਉਹ ਹਜੇ ਬਾਹਰ ਨੇ। ਸੋ ਇਨਸਾਫ ਦੀ ਮੰਗ ਪ੍ਰਸ਼ਾਸਨ ਤੋਂ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।